ਦਾ ਕੋਈ ਨਹੀਂ ਹੈ। ਫਿਰ ਕਹਿੰਦੇ ਵੀ ਉਹ ਕਿਵੇਂ ਦਾ ਜੀਵਨ ਬਣਾਉਂਦੇ ਨੇ, ਬੰਦਗੀ ਵਾਲਿਆਂ ਦਾ ਜੀਵਨ ਕੀ ਹੁੰਦਾ ਹੈ? ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਸਾਨੂੰ ਫਿਰ ਕਹਿੰਦੇ ਹਨ, ਜੈਸੇ ਪੁਰਾਇਨ ਪਾਤ ਰਹੇ ਜਲ ਸਮੀਪ, ਭਨ ਰਵਿਦਾਸ ਜਨਮੈ ਜਗ ਹੋਏ। ਜੈਸੇ ਪੁਰੈਨ, ਚੌਪੱਤੀ ਜਿਹੜੀ ਫੁੱਲਾਂ ਦੀ ਹੈ, ਪਾਤ ਰਹੇ ਜਲ ਸਮੀਪ, ਕਹਿੰਦੇ ਜਿਵੇਂ ਉਹ ਚੌਪੱਤੀ ਪਾਣੀ ਦੇ ਨੇੜੇ ਰਹਿੰਦੀ ਹੈ, ਪਾਣੀ ਦੇ ਕਰਕੇ ਉਹ ਹਰੀ ਤੇ ਭਰੀ ਰਹਿੰਦੀ ਹੈ, ਪਾਣੀ ਕਰਕੇ ਉਹਦਾ ਖੜਾਅ ਬਣਿਆ ਰਹਿੰਦਾ ਹੈ। ਕਹਿਣ ਲੱਗੇ ਜਿਹੜੇ ਰੱਬ ਦੀ ਬੰਦਗੀ ਕਰਨ ਵਾਲੇ ਉਹ ਦੁਨੀਆ ਵਿੱਚ ਸਰੀਰਕ ਜਨਮ ਕਰਕੇ ਤੇ ਆਉਂਦੇ ਹਨ, ਪਰ ਉਹ ਸਾਡੇ ਵਰਗੇ ਨਹੀਂ ਬਣਦੇ। ਉਹਨਾਂ ਦਾ ਜੀਵਨ ਰੱਬ ਦੀ ਬੰਦਗੀ ਵਾਲਾ ਬਣ ਜਾਂਦਾ। ਉਹਨਾਂ ਦੇ ਜੀਵਨ ਦੀ ਇਹ ਘਾੜਤ ਬਣ ਜਾਂਦੀ ਕਿ ਆਖਾਂ ਜੀਵਾਂ ਵਿਸਰੈ ਮਰ ਜਾਉ। ਜੇ ਉਹ ਪਰਮਾਤਮਾ ਦੀ ਬੰਦਗੀ ਕਰਦੇ ਤੇ ਉਹਨਾਂ ਦਾ ਜੀਵਨ ਹੈ, ਤੇ ਜਿਸ ਦਿਨ ਅੰਦਰੋਂ ਬੰਦਗੀ ਖਤਮ ਹੋ ਗਈ, ਜਿਸ ਦਿਨ ਅੰਦਰੋਂ ਰੱਬ ਦਾ ਨਾਮ ਸਾਡੇ ਚਲਿਆ ਗਿਆ, ਉਸ ਦਿਨ ਸਾਡਾ ਫਿਰ ਖਾਤਮਾ ਹੈ। ਨੌਵੇਂ ਗੁਰਦੇਵ ਦਾ ਸ਼ਲੋਕ ਆਪਾਂ ਹਰ ਰੋਜ਼ ਸਰਵਣ ਕਰਦੇ ਹਾਂ, ਪੜ੍ਹਦੇ ਵੀ ਹਾਂ। ਇਹਦੇ ਦੋ ਤਰ੍ਹਾਂ ਦੇ ਅਰਥ ਬੜੇ ਪਿਆਰੇ ਜਿਹੇ ਸਮਝ ਵਿੱਚ ਆਉਂਦੇ ਹਨ। ਮਹਾਰਾਜ ਸਾਹਿਬ ਜੀ ਨੇ ਉੱਥੇ ਬਚਨ ਕਿਹਾ, ਕਹਿੰਦੇ ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਇੱਕ ਅਰਥ ਇਹਦਾ ਜਦੋਂ ਕਰਦੇ ਤੇ ਇਹਦਾ ਭਾਵ ਮਿਲਦਾ ਵੀ ਉਹ ਰਾਮ ਵੀ ਚਲਿਆ ਗਿਆ, ਦਸ਼ਰਥ ਦਾ ਪੁੱਤਰ ਚਲਿਆ ਗਿਆ, ਰਾਵਣ ਚਲਿਆ ਗਿਆ, ਜਿਨ੍ਹਾਂ ਦੇ ਵੱਡੇ ਪਰਿਵਾਰ ਉਹ ਚਲੇ ਗਏ। ਪਰ ਜਦੋਂ ਇਹਨੂੰ ਅੰਤਰੀਵ ਦੇ ਵਿੱਚ ਦੇਖਾਂਗੇ ਤੇ ਫਿਰ ਪਤਾ ਲੱਗਦਾ, ਕਹਿੰਦੇ ਰਾਮ ਗਇਓ ਰਾਵਣ ਗਇਓ। ਰਾਵਣ ਆਪਣੇ ਆਪ 'ਚ ਬੜਾ ਬਲੀ ਸੀ, ਬਹੁਤ ਗਿਆਤਾ ਹੈ, ਬੜਾ ਵਿਦਵਾਨ ਹੈ, ਪਰ ਜਿਸ ਦਿਨ ਉਹਦੇ ਹਿਰਦੇ ਚੋਂ ਪਰਮਾਤਮਾ ਦਾ ਨਾਮ ਚਲਿਆ ਗਿਆ ਤੇ ਉਸ ਦਿਨ ਰਾਵਣ ਵੀ ਖਤਮ ਹੋ ਗਿਆ। ਇਸ ਕਰਕੇ ਬੰਦਗੀ ਕਰਨ ਵਾਲਾ, ਪਰਮੇਸ਼ਰ ਦੀ ਬੰਦਗੀ ਕਰਨ ਵਾਲਾ ਜਿਹੜਾ ਹੈ, ਉਹਦੇ ਤੇ ਕਿੱਡੀ ਕੁ ਵੱਡੀ ਦਇਆ ਹੋ ਜਾਂਦੀ ਹੈ। ਆਓ ਭਾਈ ਨੰਦ ਲਾਲ ਜੀਆਂ ਤੋਂ ਸਰਵਣ ਕਰੀਏ, ਭਾਈ ਨੰਦ ਲਾਲ ਜੀ ਸਾਨੂੰ ਕੀ ਕਹਿ ਰਹੇ ਨੇ ਕਿ ਬੰਦਗੀ ਕਰਨੀ ਤੇ ਬੰਦਗੀ ਕਮਾਉਣੀ ਕਿੰਨੀ ਕੁ ਜ਼ਰੂਰੀ ਹੈ, ਇਹ ਕਿੱਡਾ ਕੁ ਵੱਡਾ ਮਾਰਗ ਹੈ। ਭਾਈ ਨੰਦ ਲਾਲ ਸਾਹਿਬ ਜੀ ਕਹਿੰਦੇ ਹਨ, ਬਸ ਬਜ਼ੁਰਗੀ ਹਸਤ ਅੰਦਰ ਯਾਦ ਊ। ਕਹਿੰਦੇ ਜੇ ਤੁਸੀਂ ਇਸ ਬਜ਼ੁਰਗੀ ਨੂੰ, ਵਡਿਆਈ ਨੂੰ ਪ੍ਰਾਪਤ ਕਰਨਾ ਹੈ, ਇਸ ਬੰਦਗੀ ਦੇ ਮਾਰਗ ਤੇ ਚੱਲਣਾ ਹੈ, ਤਾਂ ਭਾਈ ਨੰਦ ਲਾਲ ਸਾਹਿਬ ਜੀ ਕਹਿੰਦੇ ਬਸ ਬਜ਼ੁਰਗੀ ਹਸਤ ਅੰਦਰ ਯਾਦ ਊ। ਕਹਿੰਦੇ ਇੱਕ ਪਰਮਾਤਮਾ ਦੀ ਯਾਦ ਆਪਣੇ ਅੰਦਰ ਵਸਾਈਏ। ਕਿੰਨਾ ਚਿਰ ਵਸਾਈਏ? ਭਾਈ ਨੰਦ ਲਾਲ ਜੀ ਕਹਿੰਦੇ ਹਨ, ਇਹ ਸਮਾਂ ਸੀਮਾਬੱਧ ਨਹੀਂ। ਅੰਦਰ ਯਾਦ ਊ ਕੁਨ, ਯਾਦ ਊ ਕੁਨ, ਯਾਦ ਊ। ਕਹਿੰਦੇ ਆਪਣੇ ਅੰਦਰ ਉਸ ਸਮੇਂ ਤੱਕ ਉਸ ਰੱਬ ਦੀ, ਮਾਲਕ ਦੀ ਯਾਦ ਵਸਾ, ਜਦੋਂ ਤੱਕ ਤੇਰੇ ਅੰਦਰ ਸਵਾਸ ਚੱਲਦੇ ਹਨ, ਉਦੋਂ ਤੱਕ ਉਸ ਮਾਲਕ ਨੂੰ ਯਾਦ ਕਰਦਾ ਰਹਿ।
ਕਹਿੰਦੇ ਫਿਰ ਮਿਲਣਾ ਕੀ ਇਹਦੇ ਵਿੱਚੋਂ? ਕਹਿੰਦੇ ਜੇ ਉਹਦੀ ਯਾਦ ਵਿੱਚ ਜੁੜ ਗਿਆ ਤੇ ਉਹਦੀ ਯਾਦ ਵਿੱਚ ਜੁੜ ਕੇ ਮੰਜ਼ਿਲ ਮੁਕਾਮ ਮਿਲ ਜਾਣਾ, ਜੇ ਉਹਦੀ ਯਾਦ ਤੋਂ ਪਿੱਛੇ ਹਟ ਗਿਆ ਤੇ ਫਿਰ ਸ਼ਰਮਿੰਦਗੀ ਮਿਲ ਜਾਣੀ, ਗੱਲ ਇੱਥੇ ਆਣ ਕੇ ਮੁੱਕ ਜਾਣੀ। ਕਹਿੰਦੇ ਗਰ ਬੰਦਗੀ ਬਾਇਦ, ਕਹਿੰਦੇ ਗਰ ਬੰਦਗੀ ਬਾਇਦਤ, ਬੰਦਗੀ ਕਰ, ਸਿਮਰਨ ਕਰ, ਸਿਮਰਨ ਕਰ। ਕਦੋਂ? ਕਹਿੰਦੇ ਕੁਨ ਬੰਦਗੀ। ਕਹਿੰਦੇ ਗਰ ਬਜ਼ੁਰਗੀ ਬਾਇਦਤ ਕੁਨ ਬੰਦਗੀ। ਕਹਿੰਦੇ ਤੂੰ ਉਸ ਮਾਲਕ ਦੀ ਬੰਦਗੀ ਕਰ, ਬੰਦਗੀ ਕਰਦਾ ਚੱਲ, ਬੰਦਗੀ ਕਰਦਾ ਚੱਲ। ਕਹਿਣ ਲੱਗੇ ਜੇ ਨਾ ਬੰਦਗੀ ਕੀਤੀ ਫਿਰ ਕੀ ਮਿਲਣਾ? ਕਹਿੰਦੇ ਫਿਰ ਯਾਦ ਰੱਖੀਂ। ਕਹਿਣ ਲੱਗੇ ਜਿਸ ਦਿਨ ਉਸ ਮਾਲਕ ਦਾ ਨਾਮ ਸਾਨੂੰ ਵਿਸਰ ਗਿਆ ਤਾਂ ਫਿਰ ਉਸ ਦਿਨ ਕੀ ਮਿਲਣਾ ਜੀ? ਵਰਨੈ ਅਗਰ, ਜੇ ਕਹਿੰਦੇ ਉਸ ਮਾਲਕ ਨੂੰ ਭੁੱਲ ਗਿਆ, ਮੇ ਇਸ਼ੀ ਸ਼ਰਮਿੰਦਗੀ, ਫਿਰ ਸਾਡੇ ਹਿੱਸੇ ਉਹ ਸ਼ਰਮਿੰਦਗੀ ਪੈਣੀ। ਤੇ ਬਾਬਾ ਫਰੀਦ ਸਾਹਿਬ ਜੀ ਨੇ ਇਹੀ ਕਿਹਾ, ਜਿਨੀ ਕੰਮੀ ਨਾਹਿ ਗੁਣ ਤੇ ਕੰਮੜੇ ਵਿਸਾਰ, ਮਤ ਸ਼ਰਮਿੰਦਾ ਥੀਵਹੀਂ ਸਾਈਂ ਦੈ ਦਰਬਾਰ। ਅਸੀਂ ਉਸ ਮਾਲਕ ਦੇ ਘਰ ਵਿੱਚ ਸੁਰਖਰੂ ਹੋ ਕੇ ਜਾਣਾ ਹੈ। ਅਸੀਂ ਆਪਣੇ ਉਸ ਆਦਰਸ਼ ਦੀ ਪ੍ਰਾਪਤੀ ਕਰਨੀ ਹੈ, ਜਿਸ ਆਦਰਸ਼ ਦੀ ਪ੍ਰਾਪਤੀ ਕਰਨ ਵਾਸਤੇ ਸਾਨੂੰ ਇਹ ਮਨੁੱਖਾ ਜਨਮ ਮਿਲਿਆ ਹੈ। ਗੁਰੂ ਕਿਰਪਾ ਕਰਨ ਜੀ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਮਹਾਂਪੁਰਖ ਸੰਤ ਬਾਬਾ ਕਰਮ ਸਿੰਘ ਜੀ ਰਾੜਾ ਸਾਹਿਬ ਵਾਲੇ, ਜਿਨ੍ਹਾਂ ਨੇ ਬੰਦਗੀ ਕਮਾਈ, ਆਪਣਾ ਜੀਵਨ ਲੇਖੇ ਲਾ ਕਰਕੇ, ਜਨਮ ਮਰਨ ਦੁਹੂੰ ਮੈਂ ਨਾਹੀ, ਜਨ ਪਰ ਉਪਕਾਰੀ ਆਏ, ਜੀਅ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਰੱਬ ਦੀ ਬੰਦਗੀ ਕਰਕੇ ਉਹਨਾਂ ਨੇ ਅੱਗੇ ਆਪਣੇ ਤੋਂ ਵਰਸਾਏ ਹੋਏ, ਆਪਣੀਆਂ ਅਸੀਸਾਂ ਦੇ ਨਾਲ ਵਰਸਾਏ ਹੋਏ ਸੰਤ ਬਾਬਾ ਬੂਟਾ ਸਿੰਘ ਜੀ ਗੁੜਥਲੀ ਵਾਲੇ ਮਹਾਂਪੁਰਖ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਾਲਵਾ ਜ਼ੋਨ ਦੇ ਇੰਚਾਰਜ, ਧਰਮ ਪ੍ਰਚਾਰ ਵਹੀਰ ਦੇ, ਉਹਨਾਂ ਵੱਲੋਂ ਇਹ ਸਮਾਗਮ ਹਰ ਸਾਲ ਦੀ ਤਰ੍ਹਾਂ ਕਰਾਏ ਜਾਂਦੇ ਹਨ। ਇਹਨਾਂ ਸਮਾਗਮਾਂ ਦੀ ਸਮਾਪਤੀ ਵੀ ਹੋ ਜਾਣੀ ਹੈ, ਆਰੰਭਤਾ ਵੀ ਹੋਈ ਹੈ, ਆਪਾਂ ਆਏ ਵੀ ਹਾਂ, ਪਰ ਇੱਥੋਂ ਆਪਾਂ ਕੁਝ ਲੈ ਕੇ ਜਾਣਾ। ਜਿੰਨੇ ਸਰੀਰ ਬੈਠੇ ਹੋ, ਵੱਡੇ ਭਾਗਾਂ ਵਾਲੇ, ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਅੱਜ ਇੱਕ ਪ੍ਰਣ ਕਰਕੇ ਜਾਇਓ ਕਿ ਸਤਿਗੁਰੂ ਸਾਡੇ ਤੇ ਕਿਰਪਾ ਕਰੋ, ਸਾਡੀ ਝੋਲੀ 'ਚ ਨਿਤਨੇਮ ਦੀ ਦਾਤ, ਸੇਵਾ ਸਿਮਰਨ ਦੀ ਦਾਤ ਪਾ ਦਿਓ। ਜਿਹੜੇ ਨਿਤਨੇਮ ਕਰਦੇ ਉਹਨਾਂ ਨੂੰ ਮੁਬਾਰਕ, ਜਿਹੜੇ ਨਹੀਂ ਕਰਦੇ ਜਪਜੀ ਸਾਹਿਬ ਤੋਂ ਸ਼ੁਰੂ ਕਰ ਲਓ, ਗੁਰੂ ਸਾਹਿਬ ਕਿਰਪਾ ਕਰਨਗੇ, ਉਹ ਤੁਹਾਡੇ ਤਰੁੱਠ ਕਰਕੇ ਤੁਹਾਨੂੰ ਆਪਣੇ ਦਰ ਘਰ ਦੀ ਸੀਸ ਬਖਸ਼ਿਸ਼ ਕਰਕੇ ਨਵਾਜਣਗੇ। ਇੰਨੀਆਂ ਬੇਨਤੀਆਂ ਪ੍ਰਵਾਨ। ਸਮੁੱਚੇ ਪ੍ਰਚਾਰਕ ਸਾਹਿਬਾਨ, ਗੁਰੂ ਕੇ ਰਾਗੀ ਢਾਡੀ ਸਾਹਿਬਾਨ, ਗੁਰੂ ਕੀ ਕੀਰਤਨੀਏ, ਗੁਰੂ ਕੀ ਸੰਗਤ, ਸਭਨਾਂ ਦਾ, ਮਹਾਂਪੁਰਖਾਂ ਦਾ ਧੰਨਵਾਦ, ਸਤਿਗੁਰਾਂ ਦਾ ਕੋਟਾਨ ਕੋਟ ਸ਼ੁਕਰਾਨਾ ਜੀ। ਪਿਆਰ ਸਹਿਤ ਫਤਿਹ ਬੁਲਾਓ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ।